ਸਾਰੇ ਪਿੱਛੇ ਆ ਜਾਓ। ਭਾਜੀ, ਪਿੱਛੇ ਨੂੰ ਹੋ ਜਾਓ, ਥੋੜਾ ਥੋੜਾ ਪਿੱਛੇ ਨੂੰ ਆ ਜਾਓ ਸਾਰੇ। ਭਾਜੀ, ਉੱਪਰ ਆ ਗਿਆ, ਪੌੜੀ ਤੇ ਆ ਗਿਆ ਯਾਰ।
ਚੁੱਕੇ ਨੇ।
ਸ਼੍ਰੀਮਾਨ ਗੌਰਵ ਜੀ, ਰੋਹਿਤ ਭਾਜੀ, ਰੋਹਿਤ ਗੌਰ ਜੀ, ਪਿੱਛੇ ਨੂੰ ਆ ਜਾਓ।
ਰੋਹਿਤ ਯਾਰ,
ਮੈਂ ਤਾਂ ਆਪਣੀ ਤਰ੍ਹਾਂ ਰੱਖੀ ਕਰ ਰਿਹਾ, ਤੁਸੀਂ ਨਹੀਂ ਹੈਗੇ।
ਰੋਹਿਤ ਕਰੀ ਪਿੱਛੇ।
ਅਸੀਂ ਸਾਰੇ ਸੀਪੀ ਸਾਹਿਬ ਕੋਲ ਖੁਦ ਚੱਲ ਕੇ ਆਏ ਆ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਇਸ ਚੋਣਾਂ ਦੇ ਵਿੱਚ ਆਮ ਆਦਮੀ ਦੇ ਪਪਟ ਬਣ ਕੇ, ਉਹਦੇ ਵਰਕਰ ਬਣ ਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਚੁਣਾਵ ਲੜ ਰਹੇ ਨੇ ਕੈਂਡੀਡੇਟਸ, ਉਹਨਾਂ ਨੂੰ ਹਰਾਸ ਕਰ ਰਹੀ ਹੈ। ਜਿਸ ਤਰੀਕੇ ਦੇ ਨਾਲ ਸਾਡੇ ਆਫਿਸ ਬੇਅਰਰ ਨੂੰ ਹਰਾਸ ਕੀਤਾ ਜਾ ਰਿਹਾ ਹੈ, ਇਹਨਾਂ ਦੇ ਐਸਐਚਓ ਸਾਡੇ ਸੀਨੀਅਰ ਲੀਡਰਸ ਦੇ ਔਰ ਵਾਰਡ ਸਤਰ ਦੇ ਲੀਡਰਸ ਦੇ ਘਰਾਂ ਤੇ ਛਾਪੇ ਮਾਰ ਰਹੇ ਨੇ, ਉਹਨਾਂ ਨੂੰ ਹਰਾਸ ਕਰ ਰਹੇ ਨੇ। ਅਸੀਂ ਸੀਪੀ ਸਾਹਿਬ ਨੂੰ ਕਹਿਣ ਆਏ ਆ, ਆਪਣਾ ਰਾਂਝਾ ਰਾਜੀ ਕਰ ਲਓ, ਆ ਸੀਨੀਅਰ ਲੀਡਰਸ਼ਿਪ ਤੁਹਾਡੇ ਕੋਲ ਆ ਗਈ, ਸਾਨੂੰ ਅਰੈਸਟ ਕਰ ਲਓ, ਲੇਕਿਨ ਸਾਡੇ ਵਰਕਰਾਂ ਤੇ ਤਸ਼ੱਦਦ ਬੰਦ ਕਰੋ। ਜਿਹੜਾ ਇਲੈਕਸ਼ਨ ਤੁਸੀਂ ਰਿਗ ਕਰਾਉਣਾ ਸਵੇਰੇ, ਉਹ ਤੁਸੀਂ ਕਰਾ ਲਓ, ਅਸੀਂ ਇੱਥੇ ਬੈਠੇ ਆ, ਅਸੀਂ ਪੈਰੋਕਾਰ ਆ ਉਹਨਾਂ ਦੇ, ਆਪਣੇ ਵਰਕਰਾਂ ਦੀ ਜ਼ਿੰਮੇਵਾਰੀ ਸਾਡੀ ਹੈ। ਅਸੀਂ ਤੁਹਾਡੇ ਕੋਲ ਆ ਗਏ ਆ, ਸਾਡੇ ਵਰਕਰਾਂ ਨੂੰ ਹਰਾਸਮੈਂਟ ਬੰਦ ਕਰੋ ਔਰ ਅਸੀਂ ਜਿਹੜਾ ਹੈਗਾ ਗ੍ਰਿਫਤਾਰੀ ਦੇਣ ਆਏ ਆ, ਆਪਣਾ ਗ੍ਰਿਫਤਾਰੀ, ਸਾਨੂੰ ਗ੍ਰਿਫਤਾਰ ਕਰਕੇ ਆਪਣਾ ਰਾਂਝੀ ਰਾਜੀ ਕਰੋ।
ਸਰੀਨ ਸਾਹਿਬ, ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਕੱਲ ਰਾਤ ਸਾਹਮਣੇ ਆਈਆਂ, ਬਿੱਟੂ ਜੀ ਵੀ ਉੱਥੇ ਸੀ, ਕੀ ਲੱਗਦਾ ਕੀ ਹੈ ਕਿ ਸ਼ਰਾਬ ਦੀਆਂ ਜਿਹੜੀਆਂ ਪੇਟੀਆਂ ਨੇ ਉਹ ਕੈਂਡੀ ਉਹਦੇ ਕੋਲੋਂ ਬਰਾਮਦ ਨਹੀਂ ਹੋਈਆਂ ਜੇ ਪੁਲਿਸ ਨੇ ਪਰਚਾ ਦਰਜ ਕੀਤਾ?
ਇਹੀ ਤੇ ਰੋਣਾ ਹੈ। ਜਿਸ ਵੇਲੇ ਉੱਥੇ ਸਾਡੇ ਕਾਰਜਕਰਤਾ ਸੀਗੇ, ਉਹਨੇ ਕਿਹਾ ਇੱਥੋਂ ਕਿੱਥੇ ਸ਼ਰਾਬ ਪਈ ਹੈ, ਇੱਕ ਬੋਤਲ ਉੱਥੇ ਇੱਕ ਬੋਤਲ ਨਹੀਂ ਉਹਨਾਂ ਨੂੰ ਲੱਭੀ ਔਰ ਉਹਦੇ ਬਾਅਦ ਪਰਚਾ ਦਰਜ ਕਰਦੇ ਨੇ ਥਾਂ ਥਾਂ ਜਾ ਕੇ। ਇਹਨਾਂ ਦੇ ਐਸਐਚਓ ਬੋਤਲਾਂ ਪਲਾਂਟ ਕਰਕੇ BJP ਦੇ ਵਰਕਰਾਂ ਤੇ ਪਰਚਾ ਦਰਜ ਕਰਨਗੇ। ਅੱਜ ਕਿਆ ਐਸਐਚਓ ਦੀ ਜ਼ਿੰਮੇਵਾਰੀ ਲਾਅ ਐਂਡ ਆਰਡਰ ਮੇਨਟੇਨ ਕਰਨ ਦੀ ਹੈ, ਪੀਸਫੁਲ ਇਲੈਕਸ਼ਨ ਕਰਾਉਣ ਦੀ ਹੈ ਜਾਂ ਆਪੋਜੀਸ਼ਨ ਦੇ ਵਰਕਰਾਂ ਔਰ ਲੀਡਰਸ ਉੱਤੇ ਪਰਚੇ ਦਰਜ ਕਰਨ ਦੇ ਹੈ? ਬੜੇ ਦੁੱਖ ਦੀ ਗੱਲ ਹੈਗੀ ਹੈ ਕਿ ਅੱਜ ਸਾਡੀ ਉਹ ਬਹਾਦਰ ਪੁਲਿਸ, ਜਿਸ ਨੂੰ ਅਸੀਂ ਪੰਜਾਬ ਪੁਲਿਸ ਨੂੰ ਪੂਰਾ ਦੇਸ਼ ਇੱਕ ਮਾਨ ਦੇ ਨਾਲ ਦੇਖਦਾ ਹੈ, ਲੇਕਿਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਪਪਟ ਬਣ ਕੇ ਰਹਿ ਗਈ ਹੈ, ਇੱਕ ਸਪਾਈਨਲੈਸ ਅਫਸਰਸ ਬਣ ਕੇ ਰਹਿ ਗਏ ਨੇ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਔਰ ਅਸੀਂ ਆਪਣੀ ਗ੍ਰਿਫਤਾਰੀਆਂ ਦੇਣ ਆਏ ਹਾਂ। ਲਓ, ਸਾਨੂੰ ਗ੍ਰਿਫਤਾਰ ਕਰ ਲਓ, ਜੋ ਕਰਨਾ ਕਰ ਲਓ।
ਤੇ ਜਿੱਥੇ ਤੱਕ ਗੱਲ ਇਹ ਆ, ਗੁੱਸਾ ਕਿਵੇਂ ਨਾ ਆਵੇ ਜੀ? ਇੱਕ ਸਾਡਾ ਕੈਂਡੀਡੇਟ ਨੀਟੂ ਫੈਮਿਲੀ ਪਰਿਵਾਰ, ਉਹਦੇ ਉੱਤੇ ਜਾ ਕੇ 40 ਬੰਦੇ, 40 ਬੰਦੇ ਜਿੱਥੇ ਵੀ ਉਹ ਰੈਸਟੋਰੈਂਟ 'ਚ ਬੈਠੇ ਖਾਣਾ ਖਾ ਰਹੇ ਆ, ਕਿਹਦੇ ਅਧਿਕਾਰ ਦੇ ਜੀ ਤੁਸੀਂ ਉਰੇ ਕਿਹਨੇ ਅਧਿਕਾਰ ਦੇਤਾ ਵੀ 40 ਬੰਦੇ ਜਾ ਕੇ ਉੱਤੇ ਹਮਲਾ ਕਰਨ ਤੇ ਸਾਰੀਆਂ ਚੀਜ਼ਾਂ ਫੋਲਾ ਫਰਾਲੀ ਕਰਨ ਤੇ ਉਹਨਾਂ ਨੂੰ ਉੱਥੇ ਕਿਡਨੈਪ ਕਰ ਲੈਣ ਤੇ ਪੁਲਿਸ ਨਾਲ ਆਈ ਹੋਵੇ, ਪੁਲਿਸ ਆ ਕੇ ਦਰਵਾਜ਼ਾ ਬੰਦ ਕਰ ਦਿੱਤੀ ਹੋਵੇ ਵੀ ਨਹੀਂ ਜੀ? ਫਿਰ ਜੇ ਮੈਂ ਆਇਆ ਤੇ ਮੈਂ ਹੁਣ ਗੁੰਡਿਆਂ ਦੇ ਮੂਹਰੇ, ਭਾਈ ਇਹ ਮੈਂ ਉਹਨਾਂ ਚੋਂ ਤਾਂ ਹੈ ਨਹੀਂਗਾ ਵੀ ਗੁੰਡਿਆਂ ਦੇ ਮੂਹਰੇ ਆ ਕੇ ਹੱਥ ਜੋੜਾਂ। ਗੁੰਡਿਆਂ ਦੀ ਜਿਹੜੀ ਜ਼ਬਾਨ ਆ, ਉਹ ਗੁੰਡਿਆਂ ਦੀ ਜ਼ਬਾਨ ਆ ਜਿਹੜੀ, ਉਹ ਮੈਨੂੰ ਪਤਾ ਹੈ ਕਿਵੇਂ ਉਹਨਾਂ ਨੂੰ ਬੰਦ ਕਰਨਾ ਹੈ। ਤੇ ਅੱਜ ਚਲੋ ਉਹ ਗੱਲਾਂ ਬਾਅਦ ਦੀਆਂ ਏ, ਪਰ ਅੱਜ ਤਾਂ ਪੁਲਿਸ ਹੀ ਬਣ ਗਈ ਯਾਰ, ਪੁਲਿਸ ਹੀ ਗੁੰਡਾ ਬਣ ਗਈ। ਹੁਣ ਸਾਡਾ ਇੱਕ ਬਿੱਟਾ ਏ, ਉਹਨੂੰ ਹੁਣ ਚੱਕ ਕੇ ਲੈ ਗਏ ਦੁਕਾਨ ਤੋਂ, ਹੁਣ ਚੱਕ ਕੇ ਲੈ ਗਏ ਇੱਕ। ਇਸੇ ਤਰੀਕੇ ਨਾਲ ਸਾਰੇ ASI ਆਪਣੇ ਸ਼ਰਾਬ ਦੀਆਂ ਪੇਟੀਆਂ ਗੱਡੀਆਂ 'ਚ ਰੱਖੀਆਂ ਏ, ਉਹ ਸਾਡੇ ਕੈਂਡੀਡੇਟਾਂ ਦੇ ਘਰਾਂ 'ਚ ਜਾਂਦੇ ਆ, ਸ਼ਰਾਬ ਦੀਆਂ ਪੇਟੀਆਂ ਰੱਖਦੇ ਆ। BJP ਵਾਲੇ ਤਾਂ ਇਹੋ ਜਿਹਾ ਕੰਮ ਕਰਦੇ ਨਹੀਂ। ਨਾਲੇ ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਸਰਕਾਰ 'ਚ ਨਹੀਂ ਹੁੰਦਾ, ਜਿਹੜਾ ਆਪੋਜੀਸ਼ਨ 'ਚ ਉਹ ਤਾਂ ਵੈਸੇ ਹੀ ਡਰਦਾ ਹੁੰਦਾ। ਸਰਕਾਰਾਂ ਤਾਂ ਦੇਖਿਆ ਵੀ ਸਰਕਾਰਾਂ 'ਚ ਇਹ ਕੰਮ ਹੁੰਦੇ, ਜਿਹੜਾ ਆਪੋਜੀਸ਼ਨ 'ਚ ਉਹ ਤਾਂ ਵਿਚਾਰਾ ਪੈਰ ਫੂਕ ਫੂਕ ਰੱਖਦਾ ਵੈਸੇ ਹੀ, ਵੀ ਮੈਨੂੰ ਤਾਂ ਇਹਨਾਂ ਨੇ ਫੜਨਾ ਹੀ ਫੜਨਾ ਹੈ। ਉਹ ਇਹੋ ਜਿਹੇ ਕੰਮ ਕਰ ਲੂ। ਤੇ ਅਸੀਂ ਇਹ ਕਹਿਣ ਆਏ ਆ ਭਾਈ, ਸਾਡੇ BJP ਦੇ ਵਰਕਰ ਕਿਉਂ? ਕਿਉਂਕਿ ਅਸੀਂ 65 ਤੋਂ ਵੱਧ ਵਾਰਡ, 95 ਚੋਂ 65 ਤੋਂ ਵੱਧ ਵਾਰਡ ਜਿੱਤੇ ਆ ਪਾਰਲੀਮੈਂਟ ਇਲੈਕਸ਼ਨ 'ਚ, ਇਹ ਤਾਂ ਰਿਕਾਰਡ ਆ ਨਾ। ਤੇ ਉਹਨਾਂ ਨੂੰ ਇਹੀ ਡਰ ਆ ਵੀ ਜੇ 65 ਜਿੱਤੇ ਆ, ਮੇਅਰ ਤਾਂ 45 ਨਾ ਬਣ ਜਾਣਾ, ਫਿਰ ਅਸੀਂ ਕਿੱਥੇ ਖੜੇ ਆ? ਕੱਲ ਮੁੱਖ ਮੰਤਰੀ ਸਾਹਿਬ ਜਦੋਂ ਆਏ ਨੇ, ਖਾਸ ਹਦਾਇਤਾਂ ਦੇ ਕੇ ਗਏ ਨੇ ਵੀ ਹੁੱਕ ਐਂਡ ਕਰੁੱਕ ਜੋ ਮਰਜ਼ੀ ਕਰੋ, ਮੈਨੂੰ ਇਲੈਕਸ਼ਨ ਜਿੱਤਣੀ ਜਿਹੜੀ ਉਹ ਚਾਹੀਦੀ ਆ। ਤੇ ਖਾਸ ਤੌਰ ਤੇ ਕੱਲ ਤੋਂ ਬਾਅਦ ਜ਼ਿਆਦਾ ਤੇਜ਼ੀਆਂ ਆਈਆਂ ਤੇ ਪਾਰਟੀ ਸਾਡੀ ਨੇ ਫੈਸਲਾ ਕੀਤਾ, ਹਾਈ ਕਮਾਂਡ ਨੇ, ਬਈ ਵਰਕਰਾਂ ਨੂੰ ਨਾ ਗ੍ਰਿਫਤਾਰ ਹੋਣਾ, ਵਰਕਰਾਂ ਨੂੰ ਕੁੱਟਣ ਖਾਣ ਨਾ ਛੱਡੋ।